ਕੋਈ ਨਹੀਂ, ਮੈਂ ਫਿਰ ਆਊਂਗਾ। ਬਹੁਤ ਬਹੁਤ ਪਿਆਰ ਹੈ। ਹਾਂ, ਨਾ, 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 ਚਾਹਤੇ ਆਪਾਂ, ਹਾਂ, ਮਿਲੇ ਹੋਏ ਆਪਾਂ ਤਾਂ, ਹਾਂ, ਹਾਂ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨ। ਹਾਂ, ਇਹ ਬੁਢੇਪਾ ਸਭ ਤੇ ਹੀ ਆਉਂਦਾ, ਹਾਂ, ਇਹਦੇ ਤੇ ਮਹਾਂਪੁਰਖਾਂ ਧਿਆਨ ਧਰ ਕੇ ਵਾਹਿਗੁਰੂ ਦੇ ਜਾਪ ਜਪਿਆ ਕਰੋ, ਹਾਂ। ਹੋਰ ਆਪਾਂ, ਔਰ ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਇ ਆਏ। ਇਕ ਦੁਖ ਰਾਮ ਰਾਏ ਕਾਟੋ ਮੇਰਾ, ਅਗਨ ਦੇ ਹਰ ਗਰਭ ਬਸੇਰਾ। ਹਾਂ, ਬੂਤੀ ਬਹੁਤ ਭਾਤੀ, ਪੁਜਾਰੇ ਕੋ ਗਲ ਲੈ ਮਾਟੀ। ਹਾਂ, ਤੇ ਇਹ ਤਾਂ ਸੰਸਾਰ ਸਿੱਖ ਜਾਤੀ ਜਗ ਨ ਕੋਈ ਥਿਰ ਰਿਹਾ, ਜਿਸ ਆਸਨ ਹਮ ਬੈਠੇ ਕੇਤੇ ਬੈਠੇ। ਕੋਈ ਨਹੀਂ, ਮੈਂ ਫਿਰ ਮਹਾਰਾਜ ਕਿਰਪਾ ਕਰੇ ਆਪਾਂ ਨੂੰ। ਹਾਂ, ਹਾਂ, ਬੈਠੇ ਹੈ, ਕੋਈ ਨਹੀਂ, ਮੈਂ ਚਲੇ ਜਾਊਂ। ਹਾਂ, ਨਾ, ਨਾ, ਬਹੁਤ ਹੀ ਬਹੁਤ ਪਿਆਰ ਹੈ। ਅੱਛਾ, ਹੌਲੀ
ਬਹੁਤ ਬੜਾ।
ਹਾਂ, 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 ਕੋਈ ਨਹੀਂ, ਮੈਂ ਆਊਂਗਾ, ਹਾਂ, ਹਾਂ।